ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਸਭ ਜੀ ਨੂੰ guru nanak dev ji ਦੀ ਸਾਖੀ ਸੁਣਾਉਣ ਜਾ ਰਹੀ ਹਾਂ। ਜਦੋਂ guru nanak dev ji ਨੇ ਸੁਲਤਾਨਪੁਰ ਹੱਟੀ ਪਾਈ ਔਰ ਉਸ ਤੋਂ ਬਾਅਦ ਵੇਈਂ ਨਦੀ ਵਿੱਚ ਪ੍ਰਵੇਸ਼ ਕੀਤਾ ਔਰ ਨਿਰੰਕਾਰ ਦਾ ਉਪਦੇਸ਼ ਦਿੱਤਾ। guru nanak dev ji ਦੀਵਾਨ ਜੈ ਰਾਮ ਜੀ ਕੋਲ ਚਲੇ ਗਏ ਔਰ ਉਹਨਾਂ ਨੇ ਮੋਦੀਖਾਨੇ, ਨਵਾਬ ਦੇ ਮੋਦੀਖਾਨੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੱਟੀ ਵਿੱਚ ਬੈਠ ਕੇ ਗੁਰੂ ਜੀ ਤਾਂ ਪ੍ਰੇਮ ਦੇ ਵੱਸ ਹੋਏ, ਜੋ ਕੋਈ ਸਵਾਲੀ ਆਵੇ ਤੋਲ ਤੋਲ ਕੇ ਦਿੱਤੀ ਜਾਂਦੇ ਤੇ ਇੱਕੇ ਧਾਰਨ ਮੈਂ ਤੇਰਾ, ਮੈਂ ਤੇਰਾ ਹੀ ਬੋਲਦੇ ਜਾਂਦੇ। ਤਾਂ ਬਾਲੇ ਇੱਕ ਦਿਨ ਕਿਹਾ ਕਿ ਮੈਂ ਤਾਂ ਖੇਤੀ ਤੋਂ ਬਿਨਾਂ ਹੋਰ ਕੁਝ ਨਹੀਂ ਜਾਣਦਾ, ਤੁਸੀਂ ਤਾਂ ਖੱਤਰੀ ਪੁੱਤਰ ਹੋ ਤੇ ਆਪਣਾ ਕਾਰ ਵਿਹਾਰ ਕਰਨ ਲੱਗ ਪਏ ਹੋ, ਮੈਨੂੰ ਆਗਿਆ ਦਿਓ। ਤਾਂ ਬਾਬੇ ਆਖਿਆ, ਬਾਲਿਆ, ਅਸਾਂ ਸਦਾ ਇਹ ਕੰਮ ਨਹੀਂ ਕਰਨਾ, ਜੋ ਕੰਮ ਅਸਾਂ ਤੁਸਾਂ ਕਰਨਾ ਹੈ ਉਹ ਸਮਾਂ ਛੇਤੀ ਹੀ ਆਉਣ ਵਾਲਾ ਹੈ। ਹੁਣ ਤੈਨੂੰ ਜੋ ਲੋੜ ਹੈ ਸਾਥੋਂ ਲੈ ਲੈ, ਪਰ ਜਾਣਾ ਨਹੀਂ। ਤਾਂ ਬਾਲੇ ਨੇ ਕਿਹਾ, ਜੀ ਤੇਰੀ ਮਰਜ਼ੀ ਹੈ, ਮੈਂ ਤੇਰੇ ਵੱਸ ਹਾਂ। ਬਾਲਾ ਅੰਦਰੋਂ ਰਸਦ ਕੱਢਦਾ ਤੇ ਗੁਰੂ ਜੀ ਨੂੰ ਤੋਲਦੇ ਰਹਿੰਦੇ। ਮੰਗਤੇ ਦੂਰੋਂ ਦੂਰੋਂ ਆਉਣ ਲੱਗੇ। ਨਿੰਦਕਾਂ ਨੇ ਚੁਗਲੀ ਕੀਤੀ ਕਿ ਨਵਾਬ ਦਾ ਘਰ ਲੁਟਾ ਰਿਹਾ ਹੈ, ਪਰ ਪਾਸੋਂ ਸਭ ਲੋਕ ਜਿਨ੍ਹਾਂ ਦੀ ਘਰੀਂ ਰਸਦ ਚੰਗੀ ਜਾਂਦੀ ਸੀ, ਗੁਰੂ ਜੀ ਦੀ ਬਹੁਤ ਵਡਿਆਈ ਕਰਦੇ। ਓੜਕ ਨਵਾਬ ਨੇ ਹਿਸਾਬ ਦਾ ਹੁਕਮ ਦਿੱਤਾ ਤਾਂ ਜੈ ਰਾਮ ਦੀਵਾਨ ਡਰ ਗਿਆ, ਪਰ ਬੀਬੀ ਜੀ ਨੇ ਧੀਰਜ ਦਿੱਤੀ। ਜੇਠ 1543 ਬਿਕਰਮੀ ਨੂੰ ਹਿਸਾਬ ਹੋਇਆ ਤਾਂ ਗੁਰੂ ਜੀ ਦਾ ਵਾਧਾ ਨਿਕਲਿਆ। ਚੁਗਲਾਂ ਦਾ ਮੂੰਹ ਕਾਲਾ ਹੋਇਆ ਤੇ ਨਵਾਬ ਨੇ ਗੁਰੂ ਜੀ ਨੂੰ ਦੁਸ਼ਾਲਾ ਦਿੱਤਾ ਤੇ ਆਖਿਆ, ਇਹੋ ਕੰਮ ਕਰੋ। ਤਦ ਇੱਕ ਦਿਨ ਪਿਤਾ ਮਹਿਤਾ ਕਾਲੂ ਆਇਆ ਤੇ ਆਖਿਆ, ਘਰ ਲੁਟਾਇਆ ਨਾ ਕਰ, ਜੋ ਕੁਝ ਜਮ੍ਹਾਂ ਕੀਤਾ ਹੈ ਮੈਨੂੰ ਦੇ, ਲੈ ਜਾਵਾਂ। ਵਿਆਹ ਹੋਇਆ। ਮੋਦੀਖਾਨੇ ਦੀ ਸ਼ੋਭਾ ਨਾਲ ਕੁੜਮਾਈ ਹੋ ਕੇ 1545 ਬਿਕਰਮੀ 7 ਜੇਠ ਨੂੰ ਗੁਰਦਾਸਪੁਰ ਜ਼ਿਲ੍ਹੇ ਪੱਖੋਂ ਪਿੰਡ, ਜੋ ਰੰਧਾਵੇ ਜੱਟਾਂ ਦਾ ਹੈ, ਵਿੱਚ ਮੂਲ ਚੰਦ ਝੋਨੇ ਖੱਤਰੀ ਦੀ ਪੁੱਤਰੀ ਸੁਲੱਖਣੀ ਨਾਲ ਬਾਬੇ ਦਾ ਵਿਆਹ ਹੋਇਆ ਤੇ 5 ਸਾਵਣ 1551 ਬਿਕਰਮੀ ਨੂੰ ਸ੍ਰੀ ਚੰਦ ਤੇ 19 ਫੱਗਣ 1553 ਬਿਕਰਮੀ ਨੂੰ ਲਖਮੀ ਚੰਦ ਜੀ ਜਨਮੇ। ਤਾਂ ਬਾਬਾ ਜੀ ਸੰਸਾਕਾਰ ਧੰਦੇ ਛੱਡ ਕੇ ਜੀਵਾਂ ਦੇ ਉਧਾਰ ਦੀ ਇੱਛਾ ਨਾਲ ਦੇਸ਼ਾਂਤਰਾਂ ਵਿੱਚ ਸੈਰ ਕਰਨਾ ਲੋੜਿਆ ਤੇ ਰੋਜ਼ ਦੇ ਨਿਤਨੇਮ ਅਨੁਸਾਰ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ ਤੇ 3 ਦਿਨ ਵੇਈਂ ਵਿੱਚ ਹੀ ਰਹੇ। ਜਦੋਂ ਗੁਰੂ ਜੀ ਨੇ ਵੇਈਂ ਵਿੱਚ ਡੁੱਬੀ ਲਾਈ ਤਦ ਵਰੁਣ ਦਿਉਤਾ ਉਹਨਾਂ ਨੂੰ ਵਾਹਿਗੁਰੂ ਦੇ ਹੁਕਮ ਅਨੁਸਾਰ ਸੱਚਖੰਡ ਵਿੱਚ ਲੈ ਗਿਆ, ਜਿੱਥੇ ਬ੍ਰਹਮਾ, ਵਿਸ਼ਨ, ਸ਼ਿਵ, ਇੰਦਰ, ਕੁਬੇਰ, ਬਿਆਸ, ਨਾਰਦ, ਸਨਕਾਦਿਕ, ਰਾਮ, ਕ੍ਰਿਸ਼ਨ, ਜ਼ਰਦੁਸ਼ਤ, ਈਸਾ, ਮੂਸਾ, ਮੁਹੰਮਦ ਆਦਿਕ ਅਨੇਕਾਂ ਹੀ ਮੰਗਤਿਆਂ ਵਾਂਗ ਖਲੋਤੇ ਹਨ। ਤੇ ਇੱਕ ਮਹਾਂਪੁਰਖ ਅੰਦਰੋਂ ਆਇਆ ਤੇ ਬਾਬਾ ਜੀ ਨੂੰ ਅਕਾਲ ਪੁਰਖ ਦੇ ਹਜ਼ੂਰ ਲੈ ਗਿਆ ਤਾਂ ਕਰੋੜਾਂ ਹੀ ਬਿਜਲੀਆਂ ਨਾਲੋਂ ਵੱਧ ਤੇਜ਼ ਨੂਰ ਹੀ ਨੂਰ ਦਿਸਿਆ। ਤਦ ਉੱਥੋਂ ਆਵਾਜ਼ ਆਈ, ਨਾਨਕ ਨਿਰੰਕਾਰੀ ਤੈਨੂੰ ਜੀਵਾਂ ਦੇ ਉਧਾਰ ਲਈ ਕਲਯੁਗ ਦਾ ਮਲਾਹ ਬਣਾ ਕੇ ਸੰਸਾਰ ਵਿੱਚ ਘੱਲਿਆ ਹੈ। ਸਤਿਨਾਮ ਵਾਹਿਗੁਰੂ ਜਪਾ ਕੇ ਭਗਤੀ ਗਿਆਨ ਦ੍ਰਿੜਾ, ਜਿਸ ਤੋਂ ਮਹਾਂਪਾਪੀ ਵੀ ਮੁਕਤ ਹੋਣ।
ਤੈਥੋਂ ਪਹਿਲਾਂ ਜੋ ਜੋ ਗਿਆ, ਸਭ ਨੇ ਆਪਣੇ ਆਪਣੇ ਨਾਮ ਜਪਾਏ ਹਨ। ਇਸੇ ਸਜ਼ਾ ਕਰਕੇ ਇੱਥੇ ਖਲੋਤੇ ਕਈ ਯੁੱਗਾਂ ਤੀਕ ਤੜਫਣਗੇ। ਇਹਨਾਂ ਵਿੱਚੋਂ ਕੋਈ ਅੰਦਰ ਨਹੀਂ ਆ ਸਕਦਾ, ਇੱਥੇ ਹੀ ਦੁੱਖ ਪਾਉਣਗੇ। ਇਹਨਾਂ ਦੀ ਹਾਲਤ ਤੂੰ ਤੱਕ ਲੈ ਅਰ ਇਸ ਦੁੱਖ ਤੋਂ ਬਚਣ ਦਾ ਯਤਨ ਕਰੀਂ, ਜੀਵਾਂ ਨੂੰ ਸੱਚੇ ਰਾਹ ਲਾਵੀਂ। ਇੱਥੇ ਹੀ ਤਦ ਬਾਬਾ ਜੀ ਰਹਿਰਾਸ ਦਾ ਸੋਧਰ ਰਾਗ ਆਸਾ ਮਹੱਲਾ ਪਹਿਲਾ ਉਚਾਰਿਆ ਤੇ ਸ੍ਰੀ ਰਾਗ ਦੇ ਸ਼ਬਦ ਕੋਟ ਕੋਟ ਮੇਰੀ ਆਰਜਾ ਪਵਨ ਪੀਵਨ ਅਪਿਆਉ ਆਦਿਕ ਹੋਰ ਵੀ ਕਈ ਸ਼ਬਦ ਅਕਾਲ ਮਹਿਮਾ ਦੇ ਕਥਨ ਕੀਤੇ। ਤਦ ਅਕਾਲ ਪੁਰਖ ਨੇ ਖੁਸ਼ ਹੋ ਕੇ ਇਹ ਉਪਦੇਸ਼ ਦਿੱਤਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਅਤੇ ਕਿਹਾ, ਜਾ ਸੰਸਾਰ ਵਿੱਚ ਇਸੇ ਮੰਤਰ ਦੁਆਰਾ ਜੀਵਾਂ ਨੂੰ ਸੱਚੇ ਰਾਹ 'ਤੇ ਲਿਆ। ਤਦ ਗੁਰੂ ਜੀ ਤੀਜੇ ਦਿਨ ਵੇਈਂ ਨਦੀ ਵਿੱਚੋਂ ਪ੍ਰਗਟ ਆਣ ਹੋਏ। ਇੱਧਰ ਜਦ ਵੇਈਂ ਨਦੀ 'ਚ ਬਾਬੇ ਦੇ ਡੁੱਬਣ ਦਾ ਪਤਾ ਜੈ ਰਾਮ ਤੇ ਨਵਾਬ ਨੂੰ ਲੱਗਾ ਤਾਂ ਉਹਨਾਂ ਨੇ ਬਹੁਤ ਖੋਜ ਭਾਲ ਕਰਾਈ, ਕੁਝ ਪਤਾ ਨਾ ਲੱਗਾ, ਪਰ ਬੀਬੀ ਨਾਨਕੀ ਨੇ ਚਿੱਤ ਨਾ ਡੋਲਾਇਆ। ਜਦ ਬਾਬਾ ਜੀ ਆਏ ਤਾਂ ਲੋਕਾਂ ਨੂੰ ਵਾਹਿਗੁਰੂ ਦੀ ਦਰਗਾਹ ਦੇ ਸਮਾਚਾਰ ਦੱਸਣ ਵਾਸਤੇ ਇਹ ਸ਼ਬਦ ਜਿਤ ਦਰ ਲੱਖ ਮੁਹੰਮਦਾ ਲੱਖ ਬ੍ਰਹਮੇ ਬਿਸ਼ਨ ਮਹੇਸ਼ ਆਦਿਕ ਕਥਨ ਕੀਤੇ। ਫਿਰ ਨਵਾਬ ਤੇ ਜੈ ਰਾਮ ਨੇ ਮੋਦੀਖਾਨੇ ਦਾ ਕੰਮ ਕਰਨ ਲਈ ਗੁਰੂ ਜੀ ਨੂੰ ਬਹੁਤ ਵਾਰ ਕਿਹਾ, ਪਰ ਉਹਨਾਂ ਨੇ ਇੱਕ ਨਾ ਮੰਨੀ ਤੇ ਆਖਿਆ, ਮੈਨੂੰ ਵਾਹਿਗੁਰੂ ਨੇ ਸੱਚੇ ਘਰ ਹੀ ਲਾ ਦਿੱਤਾ ਹੈ। ਇਸ ਦਿਨ ਦੇ ਮਗਰੋਂ ਕਦੇ ਘਰ ਨਾ ਆਏ। ਜਦ ਮੋਦੀਖਾਨੇ ਦਾ ਹਿਸਾਬ ਹੋਇਆ ਤਾਂ 760 ਰੁਪਏ ਗੁਰੂ ਜੀ ਦੇ ਨਵਾਬ ਦੇ ਜੁੰਮੇ ਨਿਕਲੇ ਤਾਂ ਲੋੜ ਕਿਹਾ ਕਿ ਇਹ ਰੁਪਏ ਇਹਨਾਂ ਦੇ ਪੁੱਤਰਾਂ ਦੀ ਪਾਲਣਾ ਲਈ ਦਿੱਤੇ ਜਾਣ, ਪਰ ਗੁਰੂ ਜੀ ਨੇ ਗਰੀਬਾਂ ਨੂੰ ਹੀ ਖੁਆ ਦਿੱਤੇ ਤਾਂ ਆਪ ਸਾਧੂ ਰੂਪ ਹੋ ਕੇ ਸੱਤ ਧਰਮ ਦਾ ਪ੍ਰਚਾਰ ਕਰਨ ਲੱਗੇ। ਚੰਗੇ ਚੰਗੇ ਪੀਰ ਫਕੀਰ, ਪੰਡਤ, ਮੌਲਵੀ, ਮੁੱਲਾ ਆਪ ਦੀਆਂ ਗੱਲਾਂ ਸੁਣ ਕੇ ਦੰਗ ਰਹਿ ਜਾਂਦੇ ਤੇ ਜੋ ਕੁਝ ਪਾਸ ਹੋਵੇ ਗਰੀਬਾਂ ਨੂੰ ਖਵਾ ਦੇਵੇ। ਜਦ ਇਹ ਖ਼ਬਰ ਗੁਰੂ ਜੀ ਦੇ ਸਹੁਰੇ ਪਾਸ ਪੁੱਜੀ ਤਾਂ ਉਹ ਸ਼ਾਮੇ ਪੰਡਤ ਨੂੰ ਨਾਲ ਲੈ ਕੇ ਗੁਰੂ ਜੀ ਨੂੰ ਸਮਝਾਉਣ ਲਈ ਸੁਲਤਾਨਪੁਰ। ਜਦ ਇਹਨਾਂ ਦੋਹਾਂ ਨੇ ਸੁਣਿਆ ਕਿ ਜੋ ਰੁਪਿਆ ਹਿਸਾਬ ਵਿੱਚੋਂ ਵੱਧਦਾ ਸੀ ਉਹ ਬਾਬਾ ਜੀ ਨੇ ਫ਼ਕੀਰਾਂ ਨੂੰ ਖੁਆ ਦਿੱਤਾ ਤਾਂ ਬਹੁਤ ਦੁਖੀ ਹੋਏ। ਇਤਨਾ ਦੁੱਖ ਸਾਧ ਹੋਣ ਦਾ ਨਾ ਜਾਤਾ ਜਿਤਨਾ ਰੁਪਏ ਹੋਣ ਦਾ ਜਾਣਿਆ। ਹਾਂਜੀ, ਇਹ ਮੇਰੀ ਅੱਜ ਦੀ ਸਾਖੀ ਸੀ। ਸਾਖੀ ਸੁਣਦਿਆਂ ਦੇਖਦਿਆਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਸਮਰੱਥ ਗੁਰੂ ਸਿਰ ਹੱਥ ਧਰਿਓ।